ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਪਿੰਡ ਝੱਖੜ ਵਾਲਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ। ਇਸ ਪਿੰਡ ਦੇ ਵਿੱਚ ਦੋਸਤੋ ਬਾਈ ਦਾ ਘਰੇਲੂ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੋਸਤੋ ਕ੍ਰੋਸ ਅੰਗ ਦੇ ਵਿੱਚ ਚੰਗੇ ਕੱਦ ਕਾਠ ਵਾਲੀ ਵਹਿੜ ਆ, ਗੱਭਣ, ਦੂਜਾ ਸੂਆ ਸੂਣੀ ਆ। ਬਣਦੀ ਡਿਟੇਲ ਬਾਈ ਤੋਂ ਲਵਾਂਗੇ ਤੇ ਕਰਾਂਗੇ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਵਧੀਆ ਜੀ, ਤੁਸੀਂ?
ਨਾਂ ਦੱਸਿਓ ਆਪਣਾ।
ਨਾਮ ਵਿਨੋਦ ਕੁਮਾਰ ਜੀ।
ਵਿਨੋਦ ਕੁਮਾਰ। ਬਾਈ ਉੱਚੀ ਬੋਲਿਓ ਮਾੜਾ ਜਿਹਾ।
ਠੀਕ ਹੈ ਜੀ।
ਤੇ ਨੰਬਰ ਦੱਸ ਦਿਓ ਜੀ।
9464909627 ਜੀ।
ਦੁਬਾਰੇ ਫੇਰ ਦੱਸ ਦਿਓ।
9464909627 ਜੀ।
ਠੀਕ ਆ। ਤੇ ਆਪਣੇ ਪਿੰਡ ਦਾ ਐਡਰੈਸ ਦੱਸਿਓ, ਕਿੱਥੇ ਰਹਿ ਜਾਂਦਾ ਇਹ?
ਪਿੰਡ ਝੱਖੜ ਵਾਲਾ ਜੀ, ਇਹ ਬਾਜੇ ਕੋਲੇ ਆ ਜੀ, 3 ਕਿਲੋਮੀਟਰ ਬਾਜੇ ਤੋਂ।
ਬਾਜੇਖਾਨੇ ਤੋਂ 3 ਕਿਲੋਮੀਟਰ ਬਾਹਰ। ਠੀਕ ਆ। ਤੇ ਵਹਿੜ ਬਾਈ ਆਪਣੇ ਘਰ ਦੀ ਹੈ?
ਘਰ ਦੀ ਹੈ ਜੀ।
ਠੀਕ ਆ।
ਮੈਂ ਤੋਕੜ ਲਿਆਂਦੀ ਸੀ ਜੀ ਇਹ।
ਤੋਕੜ ਲਿਆਂਦੀ ਸੀ।
ਹਾਂਜੀ।
ਠੀਕ ਆ। ਤੋਕੜ ਥੱਲੇ ਕਿੰਨਾ ਕੁ ਦੁੱਧ ਸੀਗਾ?
ਤੋਕੜ ਥੱਲੇ ਜੀ 11 ਲੀਟਰ ਦੁੱਧ ਸੀਗਾ ਜੀ।
ਠੀਕ ਆ। ਤੇ ਸੱਜਰ ਦਾ ਦੱਸਿਆ ਸੀ ਕੋਈ ਸੱਜਰ ਦਾ ਬਾਰੇ?
ਸੱਜਰ ਦਾ ਜੀ ਘੱਟੋ ਘੱਟ 14-15 ਕਿਲੋ ਕੱਢੂ ਜੀ।
14-15 ਲੀਟਰ।
ਹਾਂਜੀ।
ਐਤਕੀਂ?
ਹਾਂਜੀ, ਹਾਂਜੀ।
ਠੀਕ ਆ। ਤੇ ਕਿੰਨੇ ਕੁ ਦਿਨ ਪਏ ਆ ਇਹਦੇ?
ਇੱਕ ਹਫ਼ਤਾ ਜੀ ਪੂਰਾ।
ਇੱਕ ਹਫ਼ਤਾ ਪਿਆ ਹਜੇ।
ਹਾਂਜੀ।
ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਦੇ ਆ। ਸੋਹਣੇ ਕੱਦ ਕਾਠ ਦੇ ਵਿੱਚ ਆ। ਹਜੇ ਇੱਕ ਹਫ਼ਤੇ ਦੀ ਦੋਸਤੋ ਕੱਚੀ ਆ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ। ਗਰਮੀਆਂ ਦੇ ਵਿੱਚ ਸੋਹਣਾ ਦੁੱਧ ਪਿਆ ਜੂਗੀ ਦੋਸਤੋ, ਵੇਖ ਸਕਦੇ ਆ। ਥਣਾਂ ਦਾ ਸਾਈਜ਼ ਵੀ ਦੋਸਤੋ ਸੋਹਣਾ, ਤੇ ਬਾਕੀ ਬਾਈਆਂ ਦਾ ਸੀਲ ਠੰਡੀ ਵੀ ਦੋਸਤੋ ਬਹੁਤ ਆ। ਮਗਰਲੇ ਪਾਸੋਂ ਢਿੱਲ ਵੇਖ ਸਕਦੇ ਆ, ਬਿਲਕੁਲ ਸੀਲ ਠੰਡੀ ਆ। ਹਜੇ ਆ ਜਿਹੜੀਆਂ ਸਾਹਮਣੇ ਤੁਸੀਂ ਵਲ ਵੇਖਦੇ ਆ ਬਾਈ, ਇਹ ਕੱਢ ਕੇ ਹਜੇ ਇਹਨੇ ਫੇਰ ਸੂਣਾ। ਤੇ ਥਣਾਂ ਦਾ ਸਾਈਜ਼ ਦੋਸਤੋ ਮਗਰਲਿਆਂ ਦਾ ਵੀ ਵੇਖ ਸਕਦੇ ਆ, ਸੋਹਣਾ ਦੋਸਤੋ। ਤੇ ਦੋਵੇਂ ਪਾਸਿਆਂ ਤੋਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਹਾਨੂੰ ਕਰਵਾ ਦਿੰਨੇ ਆ, ਵੇਖ ਸਕਦੇ ਆ। ਹਜੇ ਢਿੱਲ ਢੁੱਲ ਦੋਸਤੋ ਹਵਾਨੇ ਚੰਗੀ ਪਈ ਆ, ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਤੁਰੀ ਜਾਂਦੀ ਤੋਂ ਹੋਰ ਵੀ ਹਵਾਨੇ ਦੀ ਜੱਜਮੈਂਟ ਹੋ ਜੂ। ਚੰਗਾ ਕੱਦ ਕਾਠ ਆ। ਤੋਰੇ ਬਾਈ। ਤੁਰੀ ਜਾਂਦੀ ਤੋਂ ਹਵਾਨੇ ਦੀ ਤੁਸੀਂ ਜੱਜਮੈਂਟ ਲਾ ਲੈਣੀ ਆ ਸੱਜਣੋ, ਹਵਾਨੇ ਦੀ ਕਿੰਨੇ ਕੁ ਦਿਨ ਲੈਂਦੀ ਆ। ਚੰਗੇ ਕੱਦ ਕਾਠ ਵਾਲੀ ਆ। ਬਾਕੀ ਦੋਸਤੋ ਤੁਸੀਂ ਤਸੱਲੀ ਇੱਥੇ ਪਹੁੰਚ ਕੇ ਕਰ ਲੈਣੀ ਆ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ, ਮੋੜ ਲਾ ਬਈ। ਬਹੁਤ ਵੱਡੇ ਕੱਦ ਕਾਠ ਵਾਲੀ ਹੈ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਗਰਮੀ ਦੇ ਵਿੱਚ ਦੋਸਤੋ ਚੰਗਾ ਦੁੱਧ ਪਿਆ ਜੂਗੀ। ਵੇਖ ਸਕਦੇ ਆ।
ਹਾਂਜੀ ਬਈ, ਕੀ ਰੇਟ ਰੱਖਾਂਗੇ ਇਹਦਾ?
ਇਹਦਾ ਰੇਟ ਬਾਈ ਜੀ 65,000 ਰੁਪਏ।
ਇਹਦਾ ਰੇਟ 65,000, ਮਾਣ ਤਾਨ?
ਮਾਣ ਤਾਨ ਮੌਕੇ ਤੇ ਕਰ ਦਾਂਗੇ।
ਲਓ ਵੀ ਸੱਜਣੋ, ਮੌਕੇ ਤੇ ਬਾਈਆਂ ਦਾ ਮਾਣ ਤਾਨ ਹੋ ਜਾਊਗਾ। ਬਾਈ ਦਾ ਨੰਬਰ ਆ ਜਿਹੜਾ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ, ਇਸ ਨੰਬਰ ਤੇ ਬਾਈ ਨਾਲ ਕਾਲ ਕਰਕੇ ਤੁਸੀਂ ਸੌਦਾ ਕਰ ਲਿਓ। ਸੋਹਣੇ ਦੋਸਤੋ ਕੱਦ ਕਾਠ ਦੇ ਵਿੱਚ ਆ, ਰਾਜੀ ਪਲੀ ਆ ਦੋਸਤੋ। ਜੇ ਬਾਕੀ ਦੋਸਤੋ ਜਿਸ ਕਿਸੇ ਵੀਰ ਨੇ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ ਬਣਵਾਉਣ ਲਈ। ਜਿਸ ਕਿਸੇ ਵੀਰ ਨੇ ਦੋਸਤੋ ਇਹ ਗਾਂ ਦਾ ਸੌਦਾ ਕਰਨਾ ਹੋਵੇ ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਬਾਈ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਵੇਖਣ ਲਈ ਧੰਨਵਾਦ ਦੋਸਤੋ, ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।